ਕ੍ਰਿਕਟ ਜਗਤ ਵਿੱਚ ਇੱਕ ਨਵੀਂ ਚੀਜ਼ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੇਗੀ। ਇਹਨਾਂ ਨੂੰ ਸਿੱਧੇ ਹੋ ਕੇ ਕਹਿ ਵੀ ਮੈਨੂੰ ਇਮਾਨਦਾਰੀ ਚਾਹੀਦੀ ਹੈ।
ਨਹੀਂ, ਮੈਨੂੰ ਘਾਟਾ ਤਾਂ ਕਦੇ ਵੀ ਨਹੀਂ ਹੋਇਆ। ਇਹ ਕਹਿੰਦੇ ਜੀ ਯੋਗਰਾਜ ਜੀ, ਅਸੀਂ ਤੁਹਾਨੂੰ ਕਮਿਸ਼ਨਰ ਬਣਾਇਆ ਤੇ ਤੁਸੀਂ ਜਿਵੇਂ ਕਹੋਗੇ ਉਵੇਂ ਚੱਲੂਗਾ, ਹਰ ਚੀਜ਼ ਟਰਾਂਸਪੇਰੈਂਸੀ ਤੁਹਾਡੇ ਸਾਹਮਣੇ ਹੋਊਗੀ। ਗੱਲ ਤਾਂ ਦਿਲ ਦੀ ਹੈ, ਨੀਤ ਦੀ ਹੈ। ਸੋ ਮੇਰਾ ਖਿਆਲ ਨਾਲ ਸਾਰਿਆਂ ਦੀ ਨੀਤ ਫਿਲਹਾਲ ਤਾਂ ਮੈਨੂੰ ਠੀਕ ਲੱਗਦੀ ਹੈ, ਅੱਗੇ ਮੈਨੂੰ ਪਤਾ। ਮਨਪ੍ਰੀਤ ਗੋਨੀ, DAV college, ਮੈਂ ਉਹਨੂੰ ਕਿਹਾ ਸੀ ਬੜਾ ਵੱਡਾ ਕ੍ਰਿਕਟਰ ਹੈ, ਆਪਣੀ ਆਦਤਾਂ ਠੀਕ ਕਰ ਲੈ। ਇਹ ਲੋਕਾਂ ਨੂੰ ਰੱਬ ਨੇ ਬੜਾ ਟੈਲੈਂਟ ਦਿੱਤਾ ਸੀ, ਇਹਨੇ ਖਰਾਬ ਆਪ ਹੀ ਕੀਤੀ। ਦਾਰੂਆਂ ਪੀਣੀਆਂ, ਸਿਗਰਟਾਂ ਪੀਣੀਆਂ, ਰਾਤ ਨੂੰ ਕੀ ਹੁੰਦਾ ਸੀ ਉਦੋਂ ਉਹ ਫਿਰ ਕੰਜਰਖਾਨਾ ਹੀ ਸੀ ਨਾ।
ਪੀਸੀਏ ਦੀ ਪਾਰਟੀਆਂ ਯਾਦ ਹੈ, ਪਾਰਟੀਆਂ ਯਾਦ।
ਨਹੀਂ ਨਹੀਂ, ਕੰਜਰਖਾਨੇ ਦੀ ਯਾਦ ਹੈ ਨਾ, ਪੀਸੀਏ ਦੀ ਪਾਰਟੀਆਂ। ਕੋਈ ਵੀ ਕ੍ਰਿਕਟਰ ਦੁਨੀਆ ਦੇ ਵਿੱਚ ਉਹਨੂੰ ਕੋਈ ਖਰਾਬ ਨਹੀਂ ਕਰ ਸਕਦਾ ਜਦ ਤੱਕ ਉਹਦੀਆਂ ਆਪਦੀਆਂ ਆਦਤਾਂ ਠੀਕ ਨੇ। ਇੰਡੀਆ ਨਾਲੋਂ ਖੇਡਣ ਨਾਲੋਂ ਉਹ ਚੀਜ਼ਾਂ ਬਹੁਤ ਉੱਤੇ ਨੇ ਜਿਹੜੀਆਂ ਚੀਜ਼ਾਂ ਮੈਂ ਸਿੱਖੀਆਂ। अरे अरे, अभी अभी 20 ओवर पड़ा है, इन लोगों को सबको बैटिंग नहीं कर रहा था, अभी करेगा हम। ਮੈਂ ਬਾਲ ਦਿਖਦੀ ਨਹੀਂ, ਖੜਾ ਹਵਾ ਪਹਿਲਾਂ। ਅਰਬਾਂ ਖਰਬਾਂ ਰੁਪਈਆ ਜਿਵੇਂ IPL ਚ ਇਹਦੇ ਚ ਵੀ ਹੈ। ਸੋ ਗੋਰੇ ਪ੍ਰਮੋਟ ਕਰ ਰਹੇ ਇਹਨਾਂ ਨੂੰ।
ਜਦੋਂ ਦੇ ਖੰਡੇ ਬਾਟੇ ਦੀ ਪੌਲ ਛਕੀ ਹੈ, ਉਸ ਤੋਂ ਬਾਅਦ ਕੋਈ ਇਹੋ ਜਿਹੀ ਮੂਵਮੈਂਟ ਆਈ ਕਿ ਫਿਲਮ 'ਚ ਕਿਤੇ ਸ਼ਰਾਬ ਪੀਣ ਦਾ ਜਾਂ ਮੀਟ ਖਾਣ ਦਾ ਸੀਨ ਆ ਗਿਆ ਹੋਵੇ?
ਨਾ ਜੀ ਨਾ, ਨਾ।
ਜੇ ਆ ਗਿਆ ਤਾਂ ਕੀ ਕਰੋ?
ਇਹ ਬਾਣਾ ਮੈਨੂੰ ਆਪਣੀ ਜਾਨ ਤੋਂ ਤੇ ਸਾਰੀ ਦੁਨੀਆ ਤੋਂ ਜ਼ਿਆਦਾ ਪਿਆਰਾ, ਬਾਕੀ ਤੋਂ ਆਪਣੇ ਪਰਿਵਾਰ ਤੇ ਬੱਚਿਆਂ ਤੋਂ ਵੀ ਜ਼ਿਆਦਾ ਪਿਆਰਾ। ਹੋਰ ਦੱਸੋ।
ਸੋ ਕ੍ਰਿਕਟ ਜਗਤ ਵਿੱਚ ਇੱਕ ਨਵੀਂ ਚੀਜ਼ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੇਗੀ। Punjab ਸਟਰੀਟ ਪ੍ਰੀਮੀਅਰ ਲੀਗ ਜਿਹੜਾ ਹੈਗਾ ਸ਼ੁਰੂ ਹੋਣ ਜਾ ਰਹੀ ਹੈ ਔਰ ਆਪਣੇ ਬੇਬਾਕ ਬੇਪਰਵਾਹ ਅੰਦਾਜ਼ ਲਈ ਜਾਣੇ ਜਾਂਦੇ Yograj Singh, ਇਹ ਨਾਮ ਹੀ ਕਾਫੀ ਹੈ, ਬਹੁਤ ਲੰਬੀ ਤਫਸੀਲ ਹੋ ਜਾਂਦੀ ਹੈ ਜੇ ਇਹਨਾਂ ਦੇ ਆਪਾਂ ਟੈਲੈਂਟ ਬਾਰੇ, ਕਲਾ ਬਾਰੇ, ਇਹਨਾਂ ਦੀ ਉਪਲਬਧੀਆਂ ਬਾਰੇ ਦੱਸਣਾ ਸ਼ੁਰੂ ਕਰੀਏ। ਲੀਗ ਕਮਿਸ਼ਨਰ ਬਣਾ ਦਿੱਤਾ ਗਿਆ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਭਾਜੀ, ਉਹੀ ਗੱਲ ਦੀ ਸ਼ੁਰੂਆਤ ਕਿ ਤੁਹਾਡਾ ਬੇਬਾਕ ਅੰਦਾਜ਼, ਬੇਪਰਵਾਹ ਅੰਦਾਜ਼ ਜਾਂ ਸੱਚ ਨੂੰ ਸੱਚ ਕਹਿਣਾ, ਹਮੇਸ਼ਾ ਤੁਹਾਨੂੰ ਇਸ ਚੀਜ਼ ਦੇ ਘਾਟੇ ਵੀ ਹੁੰਦੇ ਆ। ਇਹਨਾਂ ਨੂੰ ਸਿੱਧੇ ਹੋ ਕੇ ਕਹਿ ਵੀ ਮੈਨੂੰ ਇਮਾਨਦਾਰੀ ਚਾਹੀਦੀ ਹੈ।
ਨਹੀਂ, ਮੈਨੂੰ ਘਾਟਾ ਤਾਂ ਕਦੇ ਵੀ ਨਹੀਂ ਹੋਇਆ। ਤੁਹਾਨੂੰ ਲੱਗਦਾ ਘਾਟਾ ਹੋਇਆ, ਉਹਦੀ ਦਰਗਾਹ ਦੇ ਵਿੱਚ ਮੇਰੇ ਸੋਨੇ ਦੇ ਅਖਰਾਂ ਨਾਲ ਲਿਖਿਆ ਜਾਂਦਾ। ਇਹਨਾਂ ਨੂੰ ਪਤਾ ਹੈ, ਜਦ ਇਹ ਮੇਰੇ ਕੋਲ ਆਏ ਸੀ ਜਾਂ ਕੋਈ ਵੀ ਮੇਰੇ ਕੋਲ ਆਉਂਦਾ, ਮੈਨੂੰ ਕੋਈ ਗੱਲ ਕਹਿਣਾ, ਕਿਉਂਕਿ ਮੇਰੇ ਕੋਲ ਆਉਂਦਾ ਉਹ ਹੈ ਜਿਹਦੇ ਕੋਲ ਦੋ ਦਿਲ ਹੋਣ ਤਕੜੇ। ਤਾਂ ਇੱਕੋ ਗੱਲ ਕਹੀ ਸੀ, ਜੇ ਤਾਂ ਕਰਨਾ ਧੰਦਾ ਫੇਰ ਭਾਈ ਸਤਿ ਸ੍ਰੀ ਅਕਾਲ, ਤੇ ਜੇ ਕਰਨਾ ਕੰਮ ਤੇ ਲੋਕਾਂ ਦੇ ਗਰੀਬਾਂ ਦੀ ਮਦਦ ਕਰਨੀ ਹੈ ਤੇ ਪੈਸਾ ਜਿਹੜਾ ਹੈਗਾ ਉਹ ਵੰਡਣਾ ਹੈ ਤਾਂ ਕਿ ਆਪਾਂ ਇਨਫਰਾਸਟ੍ਰਕਚਰ ਵੱਡਾ ਕਰੀਏ, ਲੋਕ ਕਹਿਣ ਵਾਹ ਜੀ ਵਾਹ, ਲੋਕਾਂ ਦੇ ਘਰੇ ਕਿੱਟਾਂ ਪਹੁੰਚਾਉਣੀਆਂ, ਲੋਕਾਂ ਦੇ ਘਰੇ ਬੱਲੇ ਦੇਣੇ ਆ, ਲੋਕਾਂ ਨੂੰ ਜੇ ਉਹ ਤੁਹਾਨੂੰ 10 ਰੁਪਈਏ ਦਿੰਦੇ ਆ ਤਾਂ 100 ਰੁਪਏ ਦਾ ਕੰਮ ਕਰਕੇ ਦਿੰਦਾ।
ਇਹ ਕਹਿੰਦੇ ਜੀ Yograj ਜੀ, ਅਸੀਂ ਤੁਹਾਨੂੰ ਕਮਿਸ਼ਨਰ ਬਣਾਇਆ ਤੇ ਤੁਸੀਂ ਜਿਵੇਂ ਕਹੋਗੇ ਉਵੇਂ ਚੱਲੂਗਾ, ਹਰ ਚੀਜ਼ ਟਰਾਂਸਪੇਰੈਂਸੀ ਤੁਹਾਡੇ ਸਾਹਮਣੇ ਹੋਊਗੀ। ਸੋ ਮੇਰਾ ਖਿਆਲ ਹੈ ਕਿ ਜਿੱਥੇ ਤੱਕ ਮੇਰਾ ਆਪਦਾ ਜ਼ਾਤੀ ਸਵਾਲ ਹੈ, ਮੈਂ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ ਔਰ ਕਾਮਯਾਬ ਵੀ ਰਿਹਾ ਕਿ ਜੇ ਪਿੱਛੇ ਕੋਈ ਫਿਲਮਾਂ ਸੀ ਜਾਂ ਕ੍ਰਿਕਟ ਸੀ ਜਾਂ ਕੋਚਿੰਗ ਸੀ ਜਾਂ ਸਪੀਚਾਂ ਨੇ ਜਾਂ ਉਹ ਪੋਲੀਟੀਕਲ ਗੱਲ ਹੈ ਜਾਂ ਕੋਈ ਵੀ ਗੱਲ ਹੈ, ਮੈਂ ਬੋਲਣਾ ਜੋ ਗੁਰੂ ਆਪ ਬੋਲਦਾ ਹੈ। ਗੁਰੂ ਹਮੇਸ਼ਾ ਸੱਚ ਹੀ ਬੋਲਦਾ, ਤੋ ਸੱਚ ਤੇ ਪਹਿਰਾ ਦੇਣਾ ਕੋਈ ਮਾੜੀ ਗੱਲ ਨਹੀਂ। ਤੁਹਾਨੂੰ ਮੇਰਾ ਖਿਆਲ ਹੈ ਸਾਰਿਆਂ ਨੂੰ ਬੜਾ ਚੰਗਾ ਲੱਗਿਆ ਹੋਊਗਾ, ਲੋਕਾਂ ਨੂੰ ਚੰਗਾ ਲੱਗਦਾ ਕਿ ਆਪਾਂ Punjab ਦੇ ਵਿੱਚ ਜਿੱਥੇ ਤੁਸੀਂ ਵਿਕਟਾਂ ਬਣਾਈਆਂ, ਗਰਾਊਂਡਾਂ ਹੈਗੀਆਂ, ਗਰਾਊਂਡ ਤਿਆਰ ਕਰੋ, ਵਿਕਟਾਂ ਬਣਾਓ, ਨੈਟਸ ਲਾਓ, ਲਾਈਟਾਂ ਲਾਓ ਤੇ ਕਿੱਟ ਦਿਓ। ਗਰੀਬੀ ਬੜੀ ਹੈ। ਔਰ ਜੇ ਤੁਸੀਂ 100 ਕਰੋੜ, ਚਲੋ 1 ਕਰੋੜ ਰੁਪਏ ਗੱਲ ਕਰਦੇ, ਤੁਹਾਡੇ ਕੋਲ 10 ਲੱਖ ਰੁਪਏ, 10 ਲੱਖ ਚੋਂ ਆਪਾਂ ਜੇ 2 ਲੱਖ ਖਰਚ ਦਿਆਂਗੇ ਤੇ ਆਪਣਾ ਘਾਟਾ ਨਹੀਂ ਪੈਣ ਲੱਗਿਆ। ਸੋ I think ਗੱਲ ਤਾਂ ਦਿਲ ਦੀ ਹੈ, ਨੀਤ ਦੀ ਹੈ। ਸੋ ਮੇਰਾ ਖਿਆਲ ਨਾਲ ਸਾਰਿਆਂ ਦੀ ਨੀਤ ਫਿਲਹਾਲ ਤਾਂ ਮੈਨੂੰ ਠੀਕ ਲੱਗਦੀ ਹੈ, ਅੱਗੇ ਮੈਨੂੰ ਪਤਾ ਨਹੀਂ।
ਅਕਸਰ ਤੁਸੀਂ ਵੀ ਗੱਲ ਕਰਦੇ ਹੋ, ਹਮੇਸ਼ਾ ਹੁੰਦਾ ਬੰਦੇ 'ਚ ਕੋਈ ਵੀ ਹੁਨਰ ਹੋਵੇ, ਆਪਾਂ ਜੇਕਰ ਉਹ ਕਹਿ ਲਓ ਵੀ ਲੋੜਵੰਦ ਜ਼ਰੂਰਤਮੰਦ ਪਰਿਵਾਰ ਤੋਂ ਹੈ ਤਾਂ ਉਹਦੇ ਹੁਨਰ ਨੂੰ ਅੱਗੇ ਲਿਆਉਣਾ ਚਾਹੀਦਾ। ਮਨਪ੍ਰੀਤ ਗੋਨੀ ਵਰਗੀਆਂ ਉਦਾਹਰਨਾਂ ਸਾਡੇ ਕੋਲ ਨੇ, ਉਪਲਬਧੀ ਤੇ ਚਲੋ ਕਾਮਯਾਬੀਆਂ ਹਾਸਲ ਵੀ ਕੀਤੀਆਂ, ਫਿਰ ਚਲੋ ਜੋ ਪਰਿਵਾਰਿਕ ਉਹਨਾਂ ਦੀ ਵਜ੍ਹਾ ਰਹੀ ਮੁੜ ਕੇ ਇੱਕਦਮ ਹੀ ਸਾਈਡ ਤੇ ਹੋ ਗਏ। ਅੱਜ ਬੜੇ ਚਿਰਾਂ ਬਾਅਦ ਮਨਪ੍ਰੀਤ ਗੋਨੀ ਦਾ ਵੀ ਨਾਮ ਦੇਖਿਆ, IPL 'ਚ ਕਿਸੇ ਟਾਈਮ ਦਿਖੇ ਸੀ। ਇਹ ਅਜਿਹੇ ਖਿਡਾਰੀਆਂ ਦੀ ਸੰਭਾਲ ਲਈ ਨਹੀਂ ਅੱਗੇ ਆਉਂਦਾ ਕੋਈ ਵੀ?
ਮੇਰੇ ਕੋਲ ਆਇਆ ਸੀ ਮਨਪ੍ਰੀਤ ਗੋਨੀ, DAV college. ਮੈਂ ਉਹਨੂੰ ਕਿਹਾ ਸੀ ਬੜਾ ਵੱਡਾ ਕ੍ਰਿਕਟਰ ਹੈ, ਆਪਣੀ ਆਦਤਾਂ ਠੀਕ ਕਰ ਲੈ, ਠੀਕ ਹੈ। ਜਦ ਬੰਦੇ ਦੀ ਜਿਹੜੀ ਆਦਤਾਂ ਨੇ ਨਾ ਮਾੜੀਆਂ, ਉਹ ਬੰਦੇ ਨੂੰ ਦਿਖਦੀਆਂ ਨਹੀਂ, ਉਹ ਦੂਜਾ ਪੁਆਇੰਟ ਆਊਟ ਕਰ ਸਕਦਾ। ਤੁਹਾਡਾ ਸਭ ਤੋਂ ਵਧੀਆ ਦੋਸਤ ਕੌਣ ਹੈ ਜਿਹੜਾ ਤੁਹਾਨੂੰ ਕਹੇ ਵੀ ਭਾਈ ਆਹ ਕੰਮ ਤੂੰ ਠੀਕ ਨਹੀਂ ਕਰ ਰਿਹਾ?
ਆਲੋਚਕ ਹੈ ਜਿਹੜਾ ਤੁਹਾਡਾ।
ਆਲੋਚਕ ਨਹੀਂ, ਆਲੋਚਕ ਤਾਂ ਆਲੋਚਕ ਐਵੇਂ ਕਰੀ ਜਾਂਦੇ ਹੁੰਦੇ ਆ। ਜਿਹੜਾ ਤੁਹਾਨੂੰ ਕਹੇ ਵੀ ਆਹ ਸ਼ਰਾਬ ਪੀਣੀ ਠੀਕ ਨਹੀਂ, ਰਾਤ ਨੂੰ ਪਾਰਟੀਆਂ ਜਾਣਾ ਠੀਕ ਨਹੀਂ, ਆਹ ਜਨਾਨੀਆਂ ਕੁੜੀਆਂ ਦਾ ਕੰਮ ਠੀਕ ਨਹੀਂ, ਆਹ ਸਾਰਾ ਚੀਜ਼ਾਂ ਨਹੀਂ ਠੀਕ, ਝੂਠ ਬੋਲਣਾ ਠੀਕ ਨਹੀਂ, ਤੂੰ ਪ੍ਰੈਕਟਿਸ ਕਰ, ਸਵੇਰੇ ਉੱਠ, ਇੱਕ ਇਬਾਦਤ ਕਰ ਆਪਣੀ, ਉਹ ਬੰਦਾ ਕਦੇ ਵੀ ਗਲਤ ਨਹੀਂ ਹੁੰਦਾ। ਸੋ ਜੇ ਅਸੀਂ ਗੋਨੀ ਦੀ ਗੱਲ ਕਰਦੇ ਹਾਂ ਜਾਂ ਹੋਰਾਂ ਦੀ ਗੱਲ, ਵਿਨੋਦ ਕਾਂਬਲੀ, ਇਹ ਲੋਕਾਂ ਨੂੰ ਰੱਬ ਨੇ ਬੜਾ ਟੈਲੈਂਟ ਦਿੱਤਾ ਸੀ, ਇਹਨੇ ਖਰਾਬ ਆਪ ਹੀ ਕੀਤਾ। ਦਾਰੂਆਂ ਪੀਣੀਆਂ, ਸਿਗਰਟਾਂ ਪੀਣੀਆਂ, ਘਰਦਿਆਂ ਦੀ ਤੁਸੀਂ ਰਿਸਪੈਕਟ ਨਹੀਂ ਕਰ ਸਕਦੇ, ਤੁਸੀਂ ਕਿਸ ਤਰ੍ਹਾਂ ਦੇ ਬੰਦੇ ਹੋ? ਤੁਹਾਡੀ ਮਾਂ ਭਾਵੇਂ ਜਿੱਦਾਂ ਦੀ ਮਰਜ਼ੀ ਹੈ, ਹੈਗਾ ਮੇਰਾ ਸਟੂਡੈਂਟ ਹੀ, ਬੜਾ ਬੱਚਾ ਮੈਨੂੰ ਮਿਲਦਾ ਹੁੰਦਾ, ਪਰ ਮੈਨੂੰ ਇਹ ਦੱਸੋ ਵੀ ਤੁਸੀਂ ਕੀਤਾ ਕੀ ਹੈ? ਘਰ ਦੇ ਮਾਹੌਲ ਤੁਸੀਂ ਆਪ ਖਰਾਬ ਕੀਤੇ।
ਆਦਤਾਂ ਖਰਾਬ ਸੀਗੀਆਂ।
ਜੇ ਤੁਹਾਡੀਆਂ ਨਹੀਂ ਖਰਾਬ ਸੀਗੀਆਂ ਤਾਂ ਹੀ ਗੱਲ ਹੋਇਆ ਨਹੀਂ। ਕਦੇ ਵੀ ਬੰਦੇ ਨੂੰ ਬਲੇਮ ਨਹੀਂ ਕਰਨਾ ਚਾਹੀਦਾ ਫਲਾਣੇ ਤੇ, ਸੁਸਾਇਟੀ ਤੇ, ਕਿਸੇ ਤੇ। ਬੰਦੇ ਦੀ ਆਪ ਦੀ ਪ੍ਰੋਬਲਮ ਹੈ। ਮੇਰੀ ਜ਼ਿੰਦਗੀ ਦੇ ਵਿੱਚ ਕਈ ਐਸੇ ਇਨਸਾਨ ਆਏ ਆ ਜਿਹੜੇ ਬਹੁਤ ਹੀ ਡਿਸਪਲਿਨਡ ਸੀ ਤੇ ਕ੍ਰਿਕਟਰ ਨਹੀਂ ਸੀ ਆਉਂਦੀ ਉਹਨਾਂ ਨੂੰ ਖੇਡਣੀ, ਪਰ ਫਿਰ ਵੀ ਉਹਨਾਂ ਨੇ ਬੜੀ ਲੰਬੀ ਕ੍ਰਿਕਟ ਖੇਲੀ। ਮੈਂ ਕ੍ਰਿਕਟ ਦੀ ਗੱਲ ਕਰ ਰਿਹਾ।
ਬਿਲਕੁਲ ਠੀਕ ਹੈ,
ਸੋ ਕੋਈ ਵੀ ਬੰਦਾ ਜਦ ਤੁਸੀਂ ਸ਼ੁਰੂ ਹੋਈ IPL ਸ਼ੁਰੂ ਹੋਈ ਸੀ, ਤੁਹਾਨੂੰ ਪਤਾ ਹੋਊਗਾ ਰਾਤ ਨੂੰ ਕੀ ਹੁੰਦਾ ਸੀ, ਤੁਸੀਂ ਸਾਰੇ ਵਿਟਨੈਸ ਹੋ।
ਬਿਲਕੁਲ ਬਿਲਕੁਲ ਠੀਕ।
ਸਾਰੇ ਪਲੇਅਰ ਨੂੰ ਉੱਥੇ ਬੁਲਾਇਆ ਜਾਂਦਾ ਸੀ, ਸਾਰੇ ਪਲੇਅਰ ਨੂੰ ਉੱਥੇ ਵਿੱਚ ਵੜ ਵੜ ਕੇ 60 60 80 ਹਜ਼ਾਰ ਦੀ ਟਿਕਟ ਵਿਕਦੀ ਸੀ, ਫਿਰ ਰਾਤ ਨੂੰ ਕੀ ਹੁੰਦਾ ਸੀ? ਉਦੋਂ ਉਹ ਫਿਰ ਕੰਜਰਖਾਨਾ ਹੀ ਸੀ ਨਾ।
ਪੀਸੀਏ ਦੀ ਪਾਰਟੀਆਂ ਯਾਦ ਹੈ?
ਨਹੀਂ ਨਹੀਂ, ਕੰਜਰਖਾਨੇ ਯਾਦ ਹੈ ਨਾ, ਪੀਸੀਏ ਦੀਆਂ ਪਾਰਟੀਆਂ।
ਪਾਰਟੀਆਂ ਯਾਦ ਹੈ।
ਪੀਸੀਏ ਦਾ ਬੜਾ ਲੰਬਾ ਚਿੱਠਾ, ਬਹੁਤ ਕੁਝ ਯਾਦ ਹੋਣਾ ਚਾਹੀਦਾ। ਲੇਕਿਨ ਉਹ ਜਿਹੜੀ ਤੁਸੀਂ ਕਰਮ ਕਰ ਰਹੇ ਹੋ ਨਾ ਜੀ, ਉਹ ਕਰਮ ਰੱਬ ਲਿਖ ਰਿਹਾ ਤੇ ਉਹਦੀਆਂ ਸਜ਼ਾਵਾਂ ਵੀ ਤਿਆਰ ਪਈਆਂ। ਤੁਹਾਡੇ ਸਾਹਮਣੇ ਕੀ ਹੋਇਆ? ਜਿਹਨੇ ਮੰਨੇ ਦੀ ਗੱਲ ਕੀਤੀ ਸੀ, ਯਾਦਾਸ਼ਤ ਭੁੱਲ ਗਈ, ਉਹਦੀ ਗੱਲ ਕੀਤੀ ਸੀ, ਰਵਿੰਦਰ ਚੱਡਾ ਪਿਆ ਹੈ, ਇੰਨਾ ਕੁ 30 ਕਿੱਲੋ ਦਾ, ਕਿਡਨੀਆਂ ਉਹਦੀਆਂ ਹੈ ਨਹੀਂ। ਇਹ ਲੋਕਾਂ ਨੇ ਜ਼ਿੰਦਗੀ ਦੇ ਵਿੱਚ ਪਲੇਅਰਾਂ ਦੀ ਜ਼ਿੰਦਗੀ ਬਰਬਾਦ ਕੀਤੀਆਂ ਨੇ, ਜੈਲਸੀ ਕੀਤੀ ਹੈ। ਸੋ I think ਕਿ ਜੇ ਸਭ ਤੋਂ ਇੰਪੋਰਟੈਂਟ ਗੱਲ ਕੀ ਹੈ ਕਿ ਸੱਚ ਰਾਹ ਤੇ ਚੱਲਦੇ ਮਦਦ ਕਰਨਾ ਹਰੇਕ ਦੀ, ਹਰੇਕ ਨੂੰ ਆਪਣਾ ਅਪਣਾਉਣਾ, ਔਰ ਜਦ ਤੱਕ ਉਹ ਹੁੰਦਾ ਰਹੂਗਾ ਤਦ ਤੱਕ ਹਰ ਚੀਜ਼ ਬੜੀ ਵਧੀਆ ਹੋਊਗੀ। ਕੋਈ ਵੀ ਕ੍ਰਿਕਟਰ ਦੁਨੀਆ ਦੇ ਵਿੱਚ ਉਹਨੂੰ ਕੋਈ ਖਰਾਬ ਨਹੀਂ ਕਰ ਸਕਦਾ ਜਦ ਤੱਕ ਉਹਦੀਆਂ ਆਪਦੀਆਂ ਆਦਤਾਂ ਠੀਕ ਨਹੀਂ। ਆਪ ਦੀ ਆਦਤ ਕਰਕੇ, ਆਪਣੀ ਸੁਭਾਅ ਕਰਕੇ ਹੀ ਬੰਦਾ ਖਰਾਬ ਹੁੰਦਾ, ਅਦਰਵਾਈਜ਼ ਕੋਈ ਕਿਸੇ ਦਾ ਕੁਝ ਵਿਗਾੜ ਨਹੀਂ ਸਕਦਾ। ਨਹੀਂ ਤਾਂ ਜੈਸਵਾਲ ਹੈ, ਗੋਲ ਗੱਪੇ ਦੀ ਰੇਹੜੀ ਲਾਉਂਦਾ ਵਿਚਾਰਾ, ਉੱਥੇ ਰੋਟੀਆਂ ਬਣਾਉਂਦਾ, ਅੱਜ ਉਹ ਇੰਡੀਆ ਲਈ ਖੇਡ ਰਿਹਾ। ਸੋ I think ਇਹ ਡਿਪੈਂਡ ਕਰਦਾ ਕਿ ਤੁਸੀਂ ਆਪਣੇ ਆਪ ਨੂੰ, ਮੈਂ ਹਮੇਸ਼ਾ ਕਹਿੰਦਾ ਦੂਸਰੇ ਨੂੰ ਉਂਗਲਬਾਜ਼ੀ ਨਾ ਕਰੋ, ਪਹਿਲਾਂ ਆਪਣੇ ਦੇਖੋ ਤੁਸੀਂ ਆਪ ਕਿੰਨੇ।
ਅੱਜ ਪੁਰਾਣੇ ਖਿਡਾਰੀਆਂ ਦੀਆਂ ਗੱਲਾਂ ਹੋ ਰਹੀਆਂ ਨੇ, ਦਲੀਪ ਜੋਸ਼ੀ ਖੱਬੇ ਹੱਥ ਦੇ ਸਪਿਨਰ ਸੀਗੇ, ਸਵਰਗਵਾਸ ਹੋ ਗਏ ਨੇ ਜੀ।
ਹਾਂਜੀ ਹਾਂਜੀ, ਅਸੀਂ ਬੜੇ ਇਕੱਠੇ ਰਹੇ ਹਾਂ ਔਰ ਬਿਸ਼ਨ ਸਿੰਘ ਬੇਦੀ ਕ੍ਰਿਕਟ ਟਰਸਟ ਦਾ ਮੈਂ ਚੀਫ ਕੋਚ ਹੁੰਦਾ ਸੀ। ਸਾਡੇ ਅੰਡਰ 7-8 ਕੋਚਿਸ ਕੰਮ ਕਰਦੇ ਸੀ, ਇਹ ਵੀ ਪਲੇਅਰ ਸੀ ਜਿਨ੍ਹਾਂ ਨੂੰ ਅਸੀਂ ਕੋਚਿੰਗ ਕਰਦੇ ਸੀ, ਪ੍ਰੈਕਟਿਸ ਕਰਾਉਂਦੇ ਸੀ। ਸੋ ਪੁਰਾਣੀਆਂ ਯਾਦਾਂ ਹੋਈਆਂ ਤਾਜ਼ੀਆਂ ਔਰ ਇਹ ਬਹੁਤ ਨਫੀਸ ਬੰਦੇ ਨੇ। ਸੁਨੀਲ ਜੋਸ਼ੀ ਇੱਕ ਬਹੁਤ ਅੱਛਾ ਇਨਸਾਨ, ਜ਼ਿੰਦਗੀ 'ਚ ਮੈਂ ਸਮਝਦਾ ਕਿ ਅੱਛਾ ਕ੍ਰਿਕਟਰ ਹੋਣ ਦੇ ਨਾਤੇ ਇੱਕ ਅੱਛਾ ਇਨਸਾਨ ਵੀ ਹੋਣਾ ਬਹੁਤ ਜ਼ਰੂਰੀ ਹੈ। ਸੋ ਅਸੀਂ ਉਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਬਿਸ਼ਨ ਭਾਜੀ ਤੋਂ ਸਿੱਖੀਆਂ, ਮਫਤ ਲਾਲ ਤੋਂ ਸਿੱਖੀਆਂ, ਬੰਬੇ ਤੋਂ ਸਿੱਖੀਆਂ। ਮੈਂ ਮਫਤ ਲਾਲ ਲਈ 10-12 ਸਾਲ ਖੇਡਿਆ। ਸੋ I think ਉਹ ਸਾਰੀਆਂ ਚੀਜ਼ਾਂ ਇੱਕ ਐਕਸਪੀਰੀਅੰਸ ਇਹੋ ਜਿਹਾ ਕਿ ਇੰਡੀਆ ਨਾਲੋਂ ਖੇਡਣ ਨਾਲੋਂ ਉਹ ਚੀਜ਼ਾਂ ਬਹੁਤ ਉੱਤੇ ਨੇ, ਜਿਹੜੀਆਂ ਚੀਜ਼ਾਂ ਮੈਂ ਸਿੱਖੀਆਂ ਬੰਬੇ 'ਚ ਰਹਿ ਕੇ ਮਫਤ ਲਾਲ ਤੋਂ ਜਾਂ ਬਿਸ਼ਨ ਸਿੰਘ ਬੇਦੀ ਟਰਸਟ ਤੋਂ। ਸੋ ਉਹ ਚੀਜ਼ਾਂ ਨੂੰ ਅਸੀਂ ਵਾਪਸ ਦੇ ਰਹੇ ਹਾਂ ਤਾਂ ਕਾਫੀ ਮਹਾਰਾਜ ਨੇ ਕਿਰਪਾ ਵੀ ਕੀਤੀ ਹੈ।
ਇੱਕ Dilip Joshi left arm spinner ਹੁੰਦੇ ਸੀ, ਅੱਜ ਸਵਰਗਵਾਸ ਹੋ ਗਏ
ਅਸੀਂ ਇਕੱਠੇ ਖੇਡੇ ਹਾਂ। ਮੈਨੂੰ ਯਾਦ ਆਸਟ੍ਰੇਲੀਆ ਅਸੀਂ ਇਕੱਠੇ ਖੇਡ ਰਹੇ ਸੀ ਤੇ ਮੈਨੂੰ ਇੱਕ ਬੜੀ ਸੋਹਣੀ ਗੱਲ ਯਾਦ ਉਹਨਾਂ ਦੀ, ਚਲੇ ਗਏ ਬੜੀ, ਚਲੋ ਜਾਣਾ ਤਾਂ ਸਭ ਨੇ, ਅਫਸੋਸ ਤੇ ਬੜਾ। ਤੇ ਅਸੀਂ ਕਿਤੇ 55 ਤੇ 9 ਆਊਟ ਹੋ ਗਏ ਸੀ ਤੇ ਮੇਰੇ ਨਾਲ ਬੈਟਿੰਗ ਕਰ ਰਿਹਾ ਸੀ ਤੇ ਗੇਂਦ ਕਰ ਰਹੀ ਲੈਨ ਪੈਸਕੋ, ਤੇ ਮੈਨੂੰ ਕਹਿੰਦਾ, "अरे अरे, अभी अभी 20 ओवर पड़ा है, इन लोगों को सबको बैटिंग नहीं करना आता, अभी करेगा हम।" ਮੈਂ ਬਾਲ ਦਿਖਦੀ ਨਹੀਂ, ਖੜਾ ਹੋਇਆ ਪਹਿਲਾਂ।
ਠੀਕ
ਖੜਾ ਹੋਇਆ ਤਾਂ ਉਹਨੇ ਐਂ ਜਿਹੀ ਐਨਕਾਂ ਕਰਕੇ ਨਾ ਠੀਕ ਕੀਤਾ ਤਾਂ ਬਾਲ ਵੱਜਿਆ ਪਹਿਲਾਂ ਠਾ ਕਰਕੇ ਡੰਡੇ ਤੇ। ਮੈਂ ਕੀ ਹੋਇਆ? ਕਹਿੰਦਾ ਦਿਖਾ ਹੀ ਨਹੀਂ। ਮਤਲਬ he was such a beautiful man. ਅਸੀਂ ਬੜੇ ਇਕੱਠੇ ਰਹੇ ਹਾਂ। ਸੋ I think ਉਸ ਟੂਰ ਦੀਆਂ, ਆਸਟ੍ਰੇਲੀਅਨ ਟੂਰ ਦੀਆਂ, ਨਿਊਜ਼ੀਲੈਂਡ ਦੀਆਂ ਟੂਰ ਦੀਆਂ ਬੜੀਆਂ ਗੱਲਾਂ ਨੇ, ਜੇ ਕਦੇ ਆਪਾਂ ਸ਼ੇਅਰ ਕਰੀਏ ਤਾਂ ਬਹੁਤ ਅੱਛਾ।
ਜੀ, ਬਿਲਕੁਲ। ਅੱਛਾ ਭਾਜੀ, ਇੱਕ Punjab ਦਾ ਨਿਜ਼ਾਮ ਹਾਲੇ ਤੱਕ ਉਹ ਨਹੀਂ ਬਣ ਪਾਇਆ ਕਿ ਹਮੇਸ਼ਾ ਹੀ ਕੋਈ ਵੀ ਚਲੋ ਅੱਗੇ ਆਂਦਾ ਉੱਠ ਕੇ, ਹੁਣ ਜਿਵੇਂ ਇਹ ਵੀ ਆਏ ਨੇ ਅੱਗੇ ਟੈਨਿਸ ਨਾ ਲੀਗ ਵਾਲੇ, ਕ੍ਰਿਕਟ ਨੂੰ ਹਰ ਕੋਈ ਛੇਤੀ ਲੈ ਲੈਂਦਾ ਵੀ ਯਾਰ ਇੱਕ ਮਕਬੂਲ ਗੇਮ ਹੈ, ਸਾਨੂੰ ਸਪਾਂਸਰ ਵੀ ਮਿਲ ਜਾਣਗੇ, ਪੈਸਾ ਵੀ ਚਾਹੀਦਾ, ਪੈਸਾ ਬਹੁਤ ਕੁਛ ਹੈਗਾ। ਕਬੱਡੀ ਦੀ ਕਦੀ ਲੀਗ ਚਲੋ ਸ਼ੁਰੂ ਹੋਈਆਂ ਪਿਆ, ਹਾਕੀ ਦੀ ਕਦੀ ਲੀਗ ਜਾਂ ਹੋਰ ਕਦੀ ਖੇਡਾਂ ਲੀਗ, ਇੱਕ ਖਿਡਾਰੀ ਦੇ ਤੌਰ ਤੇ ਲੱਗਦੇ ਹੋ ਵੀ ਹੋਰ ਵੀ ਖੇਡਾਂ ਅੱਗੇ ਆਉਣੀਆਂ ਚਾਹੀਦੀਆਂ?
ਬਿਲਕੁਲ ਹੋਣੀ ਚਾਹੀਦੀ। ਦੇਖੋ ਹੋਇਆ ਕੀ ਹੈ, ਗੋਰਿਆਂ ਦੀ ਦੇਣ ਹੈ ਨਾ।
ਹਾਂ ਬਿਲਕੁਲ।
ਗੋਰੇ ਜੋ ਬੀਜ ਗਏ ਆਪਾਂ ਉਹੀ ਕਰ ਰਹੇ ਹਾਂ।
ਆਪਾਂ ਹਾਕੀ ਦੀ ਟੀਮ ਆਪਣੀ ਸਭ ਤੋਂ ਵਧੀਆ ਹੁੰਦੀ ਸੀ, ਮੋਸਟਲੀ Punjab ਦੇ ਬੰਦੇ 8-10 ਖੇਡਦੇ ਹੁੰਦੇ, ਸੁਰਜੀਤ ਹੋਣੀ ਹੈ ਨਾ, ਅਜੀਤਪਾਲ ਹੋਣੀ, ਸੰਸਾਰ ਸਾਰੇ ਮੁੰਡੇ।
ਸੰਸਾਰਪੁਰ
ਉਹ ਖਤਮ ਕਿਹਨੇ ਕੀਤੀਆਂ? ਆਪਾਂ ਆਪ ਹੀ ਖਤਮ ਕੀਤੀਆਂ, ਠੀਕ ਹੈ। ਫਿਰ ਆਪਣੀ ਕਬੱਡੀ ਦੀ ਟੀਮ, ਕਬੱਡੀ ਦੇ ਮੁੰਡੇ ਕਿੰਨੇ ਤਗੜੇ ਤਗੜੇ ਹੁੰਦੇ ਸੀ। ਅਬ ਚੀਜ਼ਾਂ ਆਪ ਹੀ ਖਰਾਬ ਕਰ ਲਈਆਂ। ਕ੍ਰਿਕਟ ਇੱਕ ਐਸੀ ਗੇਮ ਹੈ ਜਿਹਦੇ ਵਿੱਚ ਪੈਸਾ ਜਨਰੇਟ ਹੋਇਆ। ਜੇ ਕਬੱਡੀ ਹੁੰਦੀ, ਹਾਕੀ ਹੁੰਦੀ, ਫੁੱਟਬਾਲ ਹੁੰਦੀ, ਹੁਣ ਜਿੱਦਾਂ ਯੂਰਪ 'ਚ ਫੁੱਟਬਾਲ ਹੈ, ਹਨਾ, ਅਰਬਾਂ ਖਰਬਾਂ ਰੁਪਈਆ, ਜਿਵੇਂ IPL 'ਚ ਇਹਦੇ 'ਚ ਵੀ ਹੈ। ਸੋ ਗੋਰੇ ਪ੍ਰਮੋਟ ਕਰ ਰਹੇ ਨੇ ਇਹਨੂੰ। ਹੁਣ ਇੰਡੀਆ ਪ੍ਰਮੋਟ ਕਰਨ ਲੱਗ ਗਿਆ ਕਿਉਂਕਿ ਇੰਡੀਆ ਕੋਲ ਪੈਸਾ ਬਹੁਤ ਆ ਗਿਆ।
ਜੀ।
ਜਿੱਥੇ ਪੈਸਾ ਹੈ, ਜਿੱਥੇ ਤਾਕਤ ਹੈ, ਉਸ ਚੀਜ਼ ਨੂੰ ਪ੍ਰਮੋਟ ਕਰਨ ਲਈ ਸਿਰਫ ਪੈਸਾ ਹੀ ਚਾਹੀਦਾ। ਔਰ ਹਰ ਦੁਨੀਆ ਦਾ ਬੰਦਾ ਉਹ ਜਿਹੜੀ ਸ਼ਹਿਦ ਦੀ ਮੱਖੀ ਵਾਂਗੂ ਉਸ ਪੈਸੇ ਤੇ ਹੀ ਆ ਕੇ ਬਹਿੰਦਾ। ਜਿਹੜਾ ਨਹੀਂ ਬਹਿੰਦਾ ਉਹ ਰੱਬ ਦੀ ਦਰਗਾਹ 'ਚ ਬਹਿ ਜਾਂਦਾ।
ਜੀ।
ਆਹੀ ਫਰਕ ਹੈ। ਸੋ ਇਹ ਫਰਕ ਜਿਹੜਾ ਹੈ, ਮੇਰੇ ਹਿਸਾਬ ਨਾਲ ਸਾਰੀਆਂ ਸਾਰੀਆਂ ਸਪੋਰਟਸ ਨੂੰ ਪ੍ਰਮੋਟ ਕਰਨਾ ਚਾਹੀਦਾ। ਗੋਲਫ ਕਿੰਨੀ ਪ੍ਰਮੋਟ ਹੋ ਰਹੀ ਹੈ ਹੁਣ। ਪਹਿਲਾਂ ਟੈਨਿਸ ਖੇਡਦੇ ਸੀ, ਹੁਣ ਲੋਕ ਦੂਜੀ ਪੈਡਲ ਟੈਨਿਸ ਆ ਗਈ, ਉਹ ਬੜੀ ਪ੍ਰਮੋਟ ਹੋ ਰਹੀ ਹੈ। ਮੇਰੀ ਆਪਦੀ ਬੇਟੀ ਉਹ ਮੇਰਾ ਖਿਆਲ 25-25, 30-30 ਹਜ਼ਾਰ ਪਰ ਮੈਚ ਦੇ ਵਿੱਚ ਗਈ ਹੈ। ਸੋ I think ਜਿੰਨੇ ਵੀ ਇਵਾਨ ਲੈਂਡਲ ਵਗੈਰਾ ਖੇਡ ਰਹੇ ਸੀ, ਉਹ ਪੈਡਲ ਟੈਨਿਸ ਖੇਡ ਰਹੇ। ਸੋ ਹਰ ਜਿਸ ਚੀਜ਼ ਨੂੰ ਪ੍ਰਮੋਟ ਕਰਾਂਗੇ, ਜ਼ਰੂਰ ਪ੍ਰਮੋਟ ਹੋਈ। ਨੀਤ ਚੰਗੀ ਚਾਹੀਦੀ ਹੈ, ਹੋਰ ਕੁਝ ਨਹੀਂ ਚਾਹੀਦਾ।
ਕਿਉਂਕਿ ਭਾਜੀ ਤੁਹਾਡੇ ਬਹੁਤ ਸ਼ਖਸੀਅਤ ਹੈਗੀ ਹੈ ਤੇ ਸਵਾਲ ਤੁਹਾਨੂੰ ਦੇਖ ਕੇ ਸੋਚਦੇ ਰਹਿੰਦੇ ਆ।
ਨਹੀਂ ਨਹੀਂ, ਤੁਸੀਂ ਪੁੱਛੋ ਜੋ।
ਇੱਕ ਸਵਾਲ ਹੋਰ ਆ ਰਿਹਾ, ਜਦੋਂ ਦੇ ਖੰਡੇ ਬਾਟੇ ਦੀ ਪੌਲ ਛਕੀ ਹੈ, ਉਸ ਤੋਂ ਬਾਅਦ ਕੋਈ ਇਹੋ ਜਿਹੀ ਮੂਵਮੈਂਟ ਆਈ ਕਿ ਫਿਲਮ 'ਚ ਕਿਤੇ ਸ਼ਰਾਬ ਪੀਣ ਦਾ ਜਾਂ ਮੀਟ ਖਾਣ ਦਾ ਸੀਨ ਆ ਗਿਆ ਹੋਵੇ?
ਨਾ ਜੀ ਨਾ, ਨਾ।
ਜੇ ਆ ਗਿਆ ਤਾਂ ਕੀ ਕਰੋਗੇ?
ਆਪਾਂ ਇੱਕ ਇਸ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਉਂਕਿ ਇੱਕ ਕਲਾਕਾਰ ਵੀ ਹੈ ਤੁਹਾਡਾ।
ਇਸ ਬਾਣੇ ਦੇ, ਇਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਦਕੇ ਜੋ ਮੈਨੂੰ ਮਿਲਿਆ, 72 ਸਾਲਾਂ 'ਚ ਨਹੀਂ ਮਿਲਿਆ। Yograj Singh ਅੱਜ 40 ਦਿਨਾਂ ਦਾ ਹੋ ਗਿਆ।
ਅੱਛਾ, ਸਵਾ ਮਹੀਨੇ।
ਜੋ ਕੁਛ ਉਹਨੇ ਜ਼ਿੰਦਗੀ 'ਚ ਕੀਤਾ, ਉਹਨੂੰ ਅੱਗ ਲਾ ਕੇ ਮੈਂ ਫੂਕ ਆਇਆ। ਜਿੰਨਾ ਪਿਆਰ, ਜਿੰਨੀ ਸ਼ਾਂਤੀ, ਜਿੰਨਾ ਸਤਿਕਾਰ ਹੋਣਾ, ਇਸ ਬਾਣੇ ਦੇ ਬਦਲੇ ਸਾਰੀ ਦੁਨੀਆ ਛੱਡੀ ਸ਼ਰਾਬਾਂ ਕਬਾਬੇ ਕੀ ਗੱਲਾਂ ਕਰਦੇ।
ਜੇ ਕਦੀ ਸੀਨ ਆ ਜੇ, ਸ਼ੂਟਿੰਗ ਆ ਜੇ, ਪਿਕਚਰ ਛੱਡ ਦੋਗੇ?
ਮੈਂ ਫਿਲਮਾਂ ਵੀ ਛੱਡਣਾ, ਮੈਂ ਕਿਹਾ ਸਵਾਲ ਹੀ ਨਹੀਂ। ਪਿਕਚਰ ਕੀ, ਮੈਂ ਪਹਿਲਾਂ ਹੀ ਕਹਿ ਦਿੰਦਾ ਵੀ ਇਸੇ ਬਾਣੇ 'ਚ ਕੰਮ ਕਰਨਾ ਤੇ ਇਸੇ ਬਾਣੇ 'ਚ ਕੀ ਕੰਮ ਹੋ ਸਕਦਾ। ਹੁਣ ਇਹ ਮੈਂ ਦਾਦੇ ਦਾ ਰੋਲ ਕੀਤਾ। ਇਹ ਬਾਣਾ ਮੈਨੂੰ ਆਪਣੀ ਜਾਨ ਤੋਂ ਤੇ ਸਾਰੀ ਦੁਨੀਆ ਤੋਂ ਜ਼ਿਆਦਾ ਪਿਆਰਾ ਹੈ, ਬਾਕੀ ਤੇ ਆਪਣੇ ਪਰਿਵਾਰ ਤੇ ਬੱਚਿਆਂ ਤੋਂ ਵੀ ਜ਼ਿਆਦਾ ਪਿਆਰਾ ਹੈ। ਹੋਰ ਦੱਸੋ, ਹੋਰ ਕੁਛ?
ਹਾਲਾਂਕਿ ਨਿਹੰਗ ਸਿੰਘ ਆਮ ਤੌਰ ਤੇ ਕਹਿੰਦੇ।
ਮੈਂ ਕਹਿੰਦਾ ਨਾ ਨਾ ਨਾ, ਮੇਰੀ ਗੱਲ ਕਰ ਰਿਹਾ, ਮੈਂ ਕਿਸੇ ਨਿਹੰਗ ਸਿੰਘ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿੱਖ ਦੀ ਗੱਲ ਕਰਦਾ।
ਅੱਛਾ, ਤੁਹਾਡੀ
ਮੇਰੇ ਲਈ ਬਾਣਾ ਇਸ ਦੁਨੀਆ ਤੋਂ, ਆਪਣੇ ਪਰਿਵਾਰ ਤੋਂ, ਆਪਣੇ ਬੱਚਿਆਂ ਤੋਂ, ਤੁਹਾਤੋਂ ਬਹੁਤ ਪਿਆਰਾ।
ਇੱਕ ਸਵਾਲ ਹੋਰ ਆ ਗਿਆ। ਤੁਸੀਂ ਯੂਵੀ ਭਾਈ ਦਾ ਜ਼ਿਕਰ ਕੀਤਾ, ਜਦੋਂ ਉਹਨਾਂ ਦੇ ਬਿਮਾਰੀ ਵਾਲਾ ਮਾੜਾ ਟਾਈਮ ਆਇਆ ਸੀਗਾ, ਉਹ ਪਹਿਲਾਂ ਤੁਹਾਡੇ ਅਕਸਰ ਇੰਟਰਵਿਊ ਵਾਇਰਲ ਪਏ ਨੇ, ਹੰਸਾਲੀ ਵਾਲੇ ਬਾਬਿਆਂ ਖਿਲਾਫ ਤੁਹਾਡਾ ਗੁੱਸਾ ਬੜਾ ਝਲਕਦਾ ਹੁੰਦਾ ਸੀਗਾ।
ਨਾ ਨਾ ਨਾ, ਤੁਸੀਂ ਗਲਤ ਕਰਦੇ ਹੋ। ਹੰਸਾਲੀ ਵਾਲਾ ਬਾਬਾ ਜੀ, ਬਾਬਾ ਅਜੀਤ ਸਿੰਘ ਜੀ ਮਹਾਂਪੁਰਸ਼ ਨੇ।
ਜੀ।
ਦੂਜੇ ਦੀ ਗੱਲ ਕਰੋ।
ਹਾਂ, ਰਾਮ ਸਿੰਘ ਗੰਡੂ ਵਾਲੇ, ਰਾਮ ਸਿੰਘ ਗੰਡੂ ਵਾਲੇ।
ਹਾਂ ਹਾਂ, ਮੈਂ ਤੁਹਾਨੂੰ ਕਰੈਕਟ ਕਰ ਰਿਹਾ। ਹਾਂਜੀ, ਗੰਡੂ ਵਾਲੇ, ਉਹਨਾਂ ਦੀ ਗੱਲ ਕਰੋ।
ਉਹ ਵੀ ਤਾਂ ਬਾਣੀ ਦਾ ਹੀ ਸੁਨੇਹਾ ਦਿੰਦੇ ਆ, ਬਾਣੀ ਪੜੋ।
ਤੁਹਾਨੂੰ ਕਿਹਨੇ ਕਿਹਾ?
ਜੇ ਕਿਸੇ ਬੀਬੀ ਜਾ ਕੇ ਡੇਰੇ ਤੇ ਬਹਿ ਕੇ ਝਾੜੂ ਮਾਰੇ, ਉਹਨੂੰ ਬਾਬਾ ਜੀ ਨੇ ਪੁੱਛਿਆ ਕਦੇ ਵੀ ਆਪਣੇ ਘਰ ਵਾਲੇ ਦੀ ਟੰਗਾਂ ਦਬਾਈਆਂ, ਘਰ 'ਚ ਝਾੜੂ ਮਾਰਿਆ, ਘਰ 'ਚ ਰੋਟੀ ਬਣਾਈ ਹੈ? ਤੇ ਮੁੰਡਾ ਜਾ ਕੇ ਤੇ 15 15 20 20 ਲੱਖ ਦੀਆਂ ਗੱਡੀਆਂ ਤੇ ਬਾਬਾ ਚੜ੍ਹੇ, ਤੇ ਜਿਸ ਬੰਦੇ ਨੇ 20 ਸਾਲ ਲਾਤੇ ਖੂਨ ਪਸੀਨੇ ਦੀ, ਕਦੇ ਬਾਬੇ ਨੇ ਕਿਹਾ ਵੀ ਜਾ ਉਹਦੇ ਕੋਲ? ਤੇ ਕੈਂਸਰ ਦਾ ਮਰੀਜ਼ ਹੋਵੇ, ਹੁਣ ਉਹ ਫਿਰ ਕਦੇ ਹੋਇਆ? ਪਰ ਉਹ ਗੱਲ ਹੁਣ ਚਲੀ ਗਈ। ਇਸ ਬਾਣੇ ਤੋਂ ਬਾਅਦ ਸਤਿਕਾਰ ਹੈ ਵੀ ਨਹੀਂ, ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਸਾਰੇ ਰੱਬ ਦੇ ਬੰਦੇ ਆ।
ਬਿਲਕੁਲ ਠੀਕ ਹੈ। ਸੋ ਯੋਗਰਾਜ ਭਾਜੀ ਨਾਲ ਗੱਲਬਾਤ ਚੱਲ ਰਹੀ ਸੀ ਔਰ ਜੋ ਕ੍ਰਿਕਟ ਦਾ ਇੱਕ ਨਵਾਂ ਵੈਂਚਰ, ਨਵੀਂ ਚੀਜ਼ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਭਾਜੀ ਨੇ ਆਪਣੇ ਬੇਬਾਕ ਅੰਦਾਜ਼ 'ਚ ਸਪਸ਼ਟ ਕਹਿ ਕਿ ਇਸ ਦੇ ਵਿੱਚ ਵੀ ਜਿਹੜੇ ਹੁਨਰਬਾਜ਼, ਹੁਨਰਮੰਦ ਖਿਡਾਰੀ ਨੇ, ਉਹਨਾਂ ਨੂੰ ਸਾਹਮਣੇ ਲਿਆ ਰਿਹਾ ਤੇ ਭ੍ਰਸ਼ਟਾਚਾਰ, ਕਰਪਸ਼ਨ ਨੂੰ ਇਸ ਤੋਂ ਪੂਰੀ ਤਰ੍ਹਾਂ ਮੁਕਤ ਰੱਖਣਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।